ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਆਪਾਂ ਬਣਾ ਰਹੇ ਹਾਂ ਜੀ ਲੂਣ ਵਾਲੇ ਚੌਲ। ਘਿਓ ਗਰਮ ਹੋ ਗਿਆ, ਇਹ ਪਾ ਲਿਆ ਆਪਾਂ ਜੀਰਾ। ਪਿਆਜ਼ ਪਾ ਲਏ ਨੇ ਜੀ। ਇਹ ਲਏ ਨੇ ਜੀ 1.5 ਵਾਟੀ ਚੌਲਾਂ ਦੀ ਲਈ ਆ। ਇਹਨਾਂ ਨੂੰ ਧੋ ਲੈਨੇ ਆਪਾਂ ਚੰਗੀ ਤਰ੍ਹਾਂ। ਪਿਆਜ਼ ਆਪਣੇ ਭੁੱਜ ਗਏ ਜੀ, ਜ਼ਿਆਦਾ ਨਹੀਂ ਭੁੰਨਦੇ ਆਪਾਂ ਇਹਨਾਂ ਨੂੰ। ਇਹ ਲੂਣ ਪਾ ਦਾਂਗੇ, ਥੋੜੀ ਜਿਹੀ ਪਾ ਦਾਂਗੇ ਜੀ ਮਿਰਚ। ਲੂਣ ਆਪਾਂ ਚੈੱਕ ਕਰਕੇ ਫੇਰ ਪਾ ਲਾਂਗੇ। ਹੁਣ ਇਹ ਚੌਲ ਪਾ ਲਾਂਗੇ ਆਪਾਂ। 1.5 ਵਾਟੀ ਆਪਾਂ ਚੌਲਾਂ ਦੀ ਲਈ ਸੀ, 3 ਵਾਟੀਆਂ ਪਾ ਦਾਂਗੇ ਜੀ ਪਾਣੀ ਦੀਆਂ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਮੀਡੀਅਮ ਸੇਕ ਦੇ ਉੱਤੇ ਪਕਾ ਲਾਂਗੇ। ਰਿੱਝਣ ਲੱਗ ਗਏ ਜੀ ਚੌਲ, 5 ਕੁ ਮਿੰਟਾਂ 'ਚ ਬਣ ਜਾਣਗੇ। ਚੌਲ ਆਪਣੇ ਬਣ ਗਏ ਜੀ। ਬਿਲਕੁਲ ਕੱਲਾ ਕੱਲਾ ਚੌਲ ਬਣਿਆ। ਹੁਣ ਆਪਾਂ ਗੈਸ ਬੰਦ ਕਰਕੇ 2-3 ਮਿੰਟ ਇਹਨੂੰ ਢੱਕ ਕੇ ਰੱਖ ਦਾਂਗੇ। ਇਹ ਚੌਲ ਆਪਾਂ ਪਾ ਲਏ ਜੀ, ਨਾਲ ਦਹੀਂ ਲੈ ਲਿਆ ਤੇ ਪਿਆਜ਼ ਲੈ ਲਿਆ। ਹੁਣ ਆਪਾਂ ਖਾ ਕੇ ਚੌਲ ਫੇਰ ਮਿਲਦੇ ਹਾਂ ਜੀ ਤੁਹਾਨੂੰ। ਇਹ ਆਪਾਂ ਬਣਾ ਰਹੇ ਹਾਂ ਜੀ ਆਈਸਕ੍ਰੀਮ, ਕਸਟਰਡ ਆਈਸਕ੍ਰੀਮ। ਬਹੁਤ ਮਨ ਕਰਦਾ ਸੀਗਾ ਜੀ, ਗਰਮੀ ਬਹੁਤ ਜ਼ਿਆਦਾ, ਵੀ ਠੰਡੀ ਠੰਡੀ ਆਈਸਕ੍ਰੀਮ ਬਣਾ ਕੇ ਖਾਈਏ। ਇਹ ਦੁੱਧ ਆਪਾਂ ਰੱਖਿਆ ਜੀ ਕਸਟਰਡ ਘੋਲਣ ਲਈ। ਇੱਧਰ ਆਪਾਂ ਰੱਖੀ ਹੈ ਜੀ ਮੂੰਗੀ ਮਸਰੀ ਦੀ ਦਾਲ ਤੇ ਇਹ ਆਪਾਂ ਛਿੱਲ ਰਹੇ ਹਾਂ ਜੀ ਕਰੇਲੇ। ਇਹ ਆਪਾਂ ਕਰੇਲੇ ਛਿੱਲ ਰਹੇ ਹਾਂ ਜੀ। ਦਾਲ ਤੇ ਕਰੇਲੇ ਦੋਨੇ ਚੀਜ਼ਾਂ ਬਣਾਵਾਂਗੇ।
ਦੁੱਧ ਨੂੰ ਉਬਾਲੀ ਆ ਰਹੀ ਹੈ ਆਪਣੇ। ਅਜੇ ਦਾਲ ਦੇ ਵਿੱਚ ਵੀ ਆਪਾਂ ਲੂਣ ਮਿਰਚ ਨਹੀਂ ਪਾਇਆ, ਕੱਲੀ ਦਾਲ ਪਾ ਕੇ ਢਕੀ ਹੋਈ ਹੈ ਜੀ। ਝੱਗ ਲਾਹ ਕੇ ਫਿਰ ਲੂਣ ਮਿਰਚ ਪਾਵਾਂਗੇ। ਉਬਾਲੀ ਆ ਗਈ ਜੀ ਦਾਲ ਨੂੰ, ਝੱਗ ਆਪਾਂ ਲਾਹ ਦਿੱਤੀ ਹੈ ਤੇ ਹੁਣ ਪਾ ਦਾਂਗੇ ਲੂਣ ਮਿਰਚ ਇਹਦੇ ਵਿੱਚ। ਲੂਣ ਮਿਰਚ ਤੇ ਹਲਦੀ, ਜ਼ਿਆਦਾ ਮਸਾਲੇ ਨਹੀਂ ਪਾਉਂਦੇ ਜੀ ਆਪਾਂ, ਗਰਮੀ ਕਰਕੇ ਵਧੀਆ ਨਹੀਂ ਲੱਗਦੇ ਹੈਗੇ ਜੀ। ਕਰੇਲਿਆਂ ਵਾਲੇ ਹੱਥ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ ਜੀ। ਥੋੜਾ ਜਿਹਾ ਪਾ ਦਾਂਗੇ ਜੀ ਘਿਓ। ਅੱਜ ਆਪਾਂ ਇਹਨੂੰ ਤੜਕਾ ਨਹੀਂ ਲਾਉਂਦੇ ਹੈਗੇ ਜੀ, ਦੇਸੀ ਤਰੀਕੇ ਨਾਲ ਬਣਾਵਾਂਗੇ। ਇਹਦੇ ਵਿੱਚ ਹੀ ਆਪਾਂ ਸਮਾਨ ਜਿਹੜਾ ਪਿਆਜ਼, ਲਸਣ, ਟਮਾਟਰ ਕੁਛ ਵੀ ਪਾਉਣਾ ਕੱਟ ਕੇ ਵਿੱਚ ਹੀ ਪਾ ਦਾਂਗੇ ਇਹਦੇ। ਤੇ ਇੱਧਰ ਆਪਾਂ ਲਿਆ ਜੀ 1 ਲੀਟਰ ਦੁੱਧ ਲਿਆ ਆਈਸਕ੍ਰੀਮ ਬਣਾਉਣ ਲਈ। ਇਹ ਆਪਾਂ ਕੱਟ ਲਏ ਨੇ ਜੀ ਪਿਆਜ਼, ਟਮਾਟਰ ਤੇ ਦੋ ਕੱਟੀਆਂ ਨੇ ਜੀ ਹਰੀਆਂ ਮਿਰਚਾਂ। ਲਸਣ ਆਪਾਂ ਨਹੀਂ ਪਾ ਰਹੇ ਗਰਮੀ ਕਰਕੇ। ਸਾਰਾ ਸਮਾਨ ਪਾਤਾ ਜੀ ਇਹਦੇ ਵਿੱਚ ਆਪਾਂ, ਘਿਓ ਵੀ ਪਾਤਾ। ਹੁਣ ਇਹਨੂੰ ਰਿੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਇਹਦੇ ਵਿੱਚ ਘੋਲਦੇ ਹਾਂ ਜੀ ਕਸਟਰਡ ਪਾਊਡਰ। 3 ਚਮਚੇ ਪਾ ਲਏ ਨੇ ਜੀ ਇਹ ਵਾਲੇ ਆਪਾਂ, ਮੀਡੀਅਮ ਸਾਈਜ਼ ਦਾ ਚਮਚਾ। ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਆਪਾਂ, ਗੱਠਾ ਨਾ ਬਣਨ। ਬਹੁਤ ਜਲਦੀ ਘੁਲ ਜਾਂਦਾ ਜੀ ਇਹ। ਘੁਲ ਗਿਆ ਜੀ ਸਾਰਾ। ਦੁੱਧ ਆਪਣਾ ਉਬਲ ਰਿਹਾ ਜੀ। ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਤੁਸੀਂ ਇਹਦੇ ਵਿੱਚ ਇੱਥੇ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ।
ਇਹਨੂੰ ਹਿਲਾਉਂਦੇ ਵੀ ਰਹਾਂਗੇ ਜੀ ਆਪਾਂ। ਇਹ ਕਰੇਲੇ ਆਪਾਂ ਛਿੱਲ ਕੇ ਬੀ ਕੱਢ ਦਿੱਤੇ ਨੇ ਇਹਨਾਂ ਦੇ। ਇਹਨਾਂ ਦੇ ਉੱਤੇ ਲੂਣ ਭੁੱਕ ਦਾਂਗੇ ਆਪਾਂ। ਇਹ ਸਿਰਕਾ ਵੀ ਆਪਾਂ ਵਿੱਚ ਪਾਵਾਂਗੇ ਜੀ ਇਹਨਾਂ ਦੇ। ਬੱਚਿਆਂ ਨੇ ਆ ਕਰੇਲੇ ਤਾਂ ਖਾਣੇ ਨਹੀਂ ਜੀ, ਮਸਾਲਾ ਮਸਾਲਾ ਖਾਣਗੇ, ਤਾਂ ਕਰਕੇ ਆਪਾਂ ਇਹਨਾਂ ਨੂੰ ਛਿੱਲ ਕੇ ਸਿਰਕਾ ਇਹਨਾਂ ਦਾ ਮਸਾਲੇ ਦੇ ਵਿੱਚ ਪਾ ਦਾਂਗੇ। ਜਿੰਨਾ ਕੁ ਬੱਚੇ ਖਾਣਗੇ ਜੀ ਓਨਾ ਕੁ ਸਹੀ। 10-15 ਮਿੰਟਾਂ ਲਈ ਆਪਾਂ ਇਹਨਾਂ ਨੂੰ ਧੁੱਪੇ ਰੱਖੇ ਆਉਂਦੇ ਆ ਜੀ। ਹੁਣ 5 ਮਿੰਟ ਹੋ ਗਏ ਨੇ ਜੀ ਇਹਨੂੰ ਉਬਲਦੀ ਨੂੰ। ਬਹੁਤ ਵਧੀਆ ਕਲਰ ਆਇਆ ਜੀ ਇਹਦਾ, ਕੈਮਰੇ 'ਚ ਪਰ ਲਾਈਟ ਆ ਰਿਹਾ ਹੈਗਾ। ਅੱਧੀ ਕੌਲੀ ਪਾ ਦਾਂਗੇ ਜੀ ਖੰਡ ਦੀ। ਹੁਣ ਫੇਰ ਇਹਨੂੰ ਆਪਾਂ 3-4 ਮਿੰਟ ਰਿੰਨਾਂਗੇ, ਖੰਡ ਨੇ ਪਾਣੀ ਛੱਡ ਦੇਣਾ। ਇੱਧਰ ਦਾਲ ਆਪਣੀ ਰਿੱਝ ਰਹੀ ਹੈ ਜੀ। ਆਈਸਕ੍ਰੀਮ ਆਪਣੀ ਬਣ ਗਈ ਜੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇਹਨੂੰ ਆਪਾਂ ਠੰਡੀ ਹੋਣ ਲਈ ਦੂਸਰੇ ਕੌਲੇ ਵਿੱਚ ਕੱਢ ਲਾਂਗੇ। ਇਹ ਆਪਾਂ ਥੱਲੇ ਠੰਡਾ ਪਾਣੀ ਪਾ ਕੇ ਰੱਖ ਲਿਆ ਜੀ ਫਰਿੱਜ ਵਾਲਾ, ਜਲਦੀ ਠੰਡੀ ਹੋ ਜੂਗੀ। ਠੰਡੀ ਹੋਈ ਤੋਂ ਫਿਰ ਆਪਾਂ ਇਹਨੂੰ ਰੱਖਾਂਗੇ ਜੀ ਫਰਿੱਜ 'ਚ, ਹਿਲਾਉਂਦੇ ਰਹਾਂਗੇ ਜੀ ਵਿੱਚ ਦੀ। ਠੰਡੀ ਹੋ ਗਈ ਜੀ ਆਈਸਕ੍ਰੀਮ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਬੰਦ ਢੱਕਣ ਵਾਲੇ ਡੱਬੇ 'ਚ ਪਾ ਕੇ ਰੱਖਾਂਗੇ ਜੀ। ਇਹਨੂੰ ਆਪਾਂ ਹੋਰ ਭਾਂਡੇ 'ਚ ਪਾ ਦਾਂਗੇ। 2.5-3 ਘੰਟਿਆਂ ਲਈ ਫਰਿੱਜ 'ਚ ਰੱਖ ਦਿੰਦੇ ਹਾਂ ਜੀ ਇਹਨੂੰ ਆਪਾਂ। ਫਿਰ ਆਪਾਂ ਇੱਕ ਸਟੈਪ ਹੋਰ ਕਰਾਂਗੇ। ਇਹ ਦੇਖੋ ਜੀ, ਦਾਲ ਬਿਨਾਂ ਤੜਕੇ ਤੋਂ ਕਿੰਨੀ ਵਧੀਆ ਬਣੀ ਆ।
ਕਰੇਲੇ ਆਪਾਂ ਬਣਾ ਰਹੇ ਹਾਂ ਜੀ ਹਜੇ। ਇਹ ਪਿਆਜ਼ ਕੱਟ ਲਏ ਤੇ ਮਸਾਲਾ ਕਰੇਲਿਆਂ ਦਾ, ਟਮਾਟਰ ਕੱਟਾਂਗੇ ਆਪਾਂ। ਇੱਧਰ ਕਰੇਲੇ ਤਲ ਰਹੇ ਹਾਂ ਆਪਾਂ। ਇੱਧਰ ਆਪਾਂ ਦੁੱਧ ਨੂੰ ਉਬਾਲੀ ਦੇ ਰਹੇ ਹਾਂ ਤੇ ਆਈਸਕ੍ਰੀਮ ਆਪਾਂ ਧਰੀ ਹੋਈ ਹੈ ਜੀ ਫਰਿੱਜ 'ਚ। ਹਜੇ 1.5 ਘੰਟਾ ਹੋਇਆ। ਬਾਕੀ ਦਾ ਪ੍ਰੋਸੈਸ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।